'ਚ ਮੈਂ ਬਾਜਰੇ ਦੀ ਫਸਲ ਬੀਜੀ ਸੀ ਪੰਜ ਕਨਾਲ ਜ਼ਮੀਨ ਦੇ ਵਿੱਚ, ਪੰਛੀਆਂ ਨੂੰ ਬਾਜਰਾ ਪਾਉਣ ਦੇ ਲਈ। ਪੰਛੀ ਨੇ ਜਿਹੜੇ ਬਾਜਰਾ ਖਾ ਰਹੇ ਨੇਗੇ, ਹਜ਼ਾਰਾਂ ਦੀ ਗਿਣਤੀ 'ਚ ਪੈਰਟ ਚਿੜੀਆਂ ਹਰ ਰੋਜ਼ ਸਵੇਰੇ ਸ਼ਾਮ ਇੱਥੇ ਇਸ ਤਰ੍ਹਾਂ ਹੀ ਪੰਛੀ ਦੀ ਚਹਿਚਹਾਟ ਤੁਹਾਨੂੰ ਦੇਖਣ ਨੂੰ ਮਿਲੂਗੀ। ਸੋ ਮੈਂ ਸੰਕਲਪ ਲਿਆ ਵੀ ਮੈਂ ਹਰ ਸਾਲ ਇੰਨਾ ਰਕਬਾ ਜਿਹੜਾ ਹੈਗਾ ਪੰਛੀ ਪਿਆਰਿਆਂ ਦੇ ਲਈ, ਕੁਦਰਤ ਦੇ ਲਈ ਜਿਹੜਾ ਬਾਜਰੇ ਦਾ ਬੀਜਿਆ ਕਰੂੰਗਾ। ਸਵੇਰੇ ਸ਼ਾਮ ਸਾਰਾ ਦਿਨ ਇੱਥੇ ਅ, ਜਿਹੜੀ ਚਹਿਚਹਾਟ ਆ ਪੰਛੀ ਦੀ ਲੱਗੀ ਰਹਿੰਦੀ ਆ, ਕਿਉਂਕਿ ਪੰਛੀ ਸਾਨੂੰ ਦੇਖਣ ਨੂੰ ਨਹੀਂ ਮਿਲਦੇ, ਅਲੋਪ ਹੋ ਗਏ। ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਖੇਤਾਂ 'ਚ, ਪਿੰਡਾਂ 'ਚ, ਘਰਾਂ ਦੇ ਨੇੜੇ ਇੱਦਾਂ ਸਾਡੇ ਪੰਛੀ ਰਹਿਣ, ਪੰਛੀ ਆਉਣ, ਤਾਂ ਥੋੜ੍ਹੀਆਂ ਥੋੜ੍ਹੀਆਂ ਥਾਵਾਂ ਇੱਦਾਂ ਦੀਆਂ ਤੁਸੀਂ ਵਿਰਾਸਤੀ ਫਸਲਾਂ ਵੀ ਸਾਨੂੰ ਬੀਜਣੀਆਂ ਚਾਹੀਦੀਆਂ। ਇਹ ਅਸਲ ਦੇ ਵਿੱਚ ਮੈਂ ਬਾਜਰੇ ਦੀ ਫਸਲ ਬੀਜੀ ਸੀ ਪੰਜ ਕਨਾਲ ਜ਼ਮੀਨ ਦੇ ਵਿੱਚ, ਪੰਛੀਆਂ ਨੂੰ ਬਾਜਰਾ ਪਾਉਣ ਦੇ ਲਈ ਕਿ ਆਪਾਂ ਇੱਥੋਂ ਪਕਾ ਕੇ ਪੰਛੀਆਂ ਨੂੰ ਬਾਜਰਾ ਪਾਵਾਂਗੇ। ਪਰ ਤੁਸੀਂ ਦੇਖ ਹੀ ਲਿਆ ਹੁਣ ਅੱਜ ਨੈਚੁਰਲ ਇੱਥੇ ਪੈਰਟ ਚਿੜੀਆਂ, ਬਹੁਤ ਸਾਰੀਆਂ ਪ੍ਰਜਾਤੀਆਂ ਪੰਛੀਆਂ ਦੀਆਂ ਕੁਦਰਤੀ ਤਰੀਕੇ ਨਾਲ ਨੈਚੁਰਲੀ ਜਿਹੜਾ ਫੂਡ ਲੈ ਰਹੀਆਂ ਨੇਗੇ ਨਾ, ਬਾਜਰੇ ਦੇ ਸਿੱਟਿਆਂ ਤੇ ਬੈਠ ਬੈਠ ਕੇ ਉਹ ਪੰਛੀ ਨੇ ਜਿਹੜੇ ਬਾਜਰਾ ਖਾ ਰਹੇ ਨੇਗੇ। ਹਜ਼ਾਰਾਂ ਦੀ ਗਿਣਤੀ 'ਚ ਪੈਰਟ ਚਿੜੀਆਂ ਹਰ ਰੋਜ਼ ਸਵੇਰੇ ਸ਼ਾਮ ਇੱਥੇ ਇਸ ਤਰ੍ਹਾਂ ਹੀ ਪੰਛੀ ਦੀ ਚਹਿਚਹਾਟ ਤੁਹਾਨੂੰ ਦੇਖਣ ਨੂੰ ਮਿਲੂਗੀ। ਸੋ ਮੇਰੇ ਪਿਤਾ ਜੀ ਪੰਛੀਆਂ ਦੇ ਲਈ ਸਰਦੀਆਂ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ, ਨਾਲਲੇ ਪਿੰਡਾਂ ਦੇ ਵਿੱਚ ਵੀ ਜਾ ਕੇ, ਅਨਾਜ ਮੰਡੀਆਂ ਤੇ ਧਾਰਮਿਕ ਸਥਾਨਾਂ ਦੇ ਵਿੱਚ ਪੰਛੀਆਂ ਨੂੰ ਸਰਦੀਆਂ 'ਚ ਬਾਜਰਾ ਪਾਉਂਦੇ ਹੁੰਦੇ ਸੀ। ਸੋ ਇਸ ਵਾਰ ਮਾਰਚ ਦੇ ਵਿੱਚ ਮੇਰੇ ਪਿਤਾ ਜੀ ਸਵਰਗਵਾਸ ਹੋ ਗਏ ਤੇ ਮੈਂ ਸੋਚਿਆ ਕਿਉਂ ਨਾ ਆਪਾਂ ਆਪ ਹੀ ਬਾਜਰਾ ਬੀਜੀਏ ਪੰਛੀਆਂ ਦੇ ਲਈ, ਪੰਛੀ ਪਿਆਰਿਆਂ ਦੇ ਲਈ। ਸੋ ਫਿਰ ਇਹ ਮੈਂ ਬਾਜਰਾ ਬੀਜਿਆ। ਹੁਣ ਤੁਸੀਂ ਦੇਖ ਲਓ ਦੂਰ ਦੂਰ ਤੱਕ, ਇੱਥੋਂ ਪੰਦਰਾਂ ਵੀਹ ਵੀਹ ਕਿਲੋਮੀਟਰ ਤੱਕ ਜਿਸ ਸਾਈਡ ਵੀ ਦੇਖੋਗੇ ਕੋਈ ਬਾਜਰੇ ਦੀ ਫਸਲ, ਪੱਕਣ ਵਾਲਾ ਬਾਜਰਾ ਨਹੀਂ ਕੋਈ ਬੀਜਦਾ ਹੈਗਾ। ਸੋ ਮੈਂ ਸੰਕਲਪ ਲਿਆ ਵੀ ਮੈਂ ਹਰ ਸਾਲ ਇੰਨਾ ਰਕਬਾ ਜਿਹੜਾ ਹੈਗਾ ਪੰਛੀ ਪਿਆਰਿਆਂ ਦੇ ਲਈ, ਕੁਦਰਤ ਦੇ ਲਈ ਜਿਹੜਾ ਬਾਜਰੇ ਦਾ ਬੀਜਿਆ ਕਰੂੰਗਾ। ਸਾਲ 'ਚ ਦੋ ਵਾਰ ਆਪਾਂ ਇਹਦੀ ਬਾਜਰੇ ਦੀ ਕਾਸ਼ਤ ਕਰਿਆ ਕਰਾਂਗੇ ਤਾਂ ਕਿ ਪੰਛੀ ਕੁਦਰਤੀ ਤਰੀਕੇ ਨਾਲ ਨੈਚੁਰਲੀ ਇਹਦੇ ਸਿੱਟਿਆਂ ਦੇ ਉੱਪਰ ਬਹਿ ਕੇ ਇਹਦੇ ਤੋਂ ਫੂਡ ਲੈ ਸਕਣ। ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਬਹੁਤ ਦੇਖ ਦੇਖ ਜਾਂਦੇ ਨੇ, ਵੀਡੀਓ ਬਣਾ ਬਣਾ ਕੇ ਲੈ ਕੇ ਜਾਂਦੇ ਨੇ ਪੰਛੀ ਦੇ। ਇੰਨੇ ਪੈਰਟ ਕਿਸੇ ਨੇ ਇੱਕ ਥਾਂ 'ਤੇ ਕਦੇ ਦੇਖੇ ਹੀ ਨਹੀਂ ਸੀਗੇ। ਸਵੇਰੇ ਸ਼ਾਮ ਸਾਰਾ ਦਿਨ ਇੱਥੇ ਅ, ਜਿਹੜੀ ਚਹਿਚਹਾਟ ਆ ਪੰਛੀ ਦੀ ਲੱਗੀ ਰਹਿੰਦੀ ਆ, ਕਿਉਂਕਿ ਪੰਛੀ ਸਾਨੂੰ ਦੇਖਣ ਨੂੰ ਨਹੀਂ ਮਿਲਦੇ, ਅਲੋਪ ਹੋ ਗਏ। ਜਿਹੜੀਆਂ ਸਾਡੀਆਂ ਪੁਰਾਤਨ ਫਸਲਾਂ ਸੀ, ਜਿਹੜੀਆਂ ਪਹਿਲੇ ਸਮੇਂ 'ਚ ਅਸੀਂ ਬੀਜਦੇ ਸੀਗੇ, ਹੁਣ ਕਣਕ ਝੋਨੇ ਤੇ ਆ ਗਿਆ ਮਨੁੱਖ। ਜਿਹੜੀਆਂ ਸਾਡੀਆਂ ਪਹਿਲੀਆਂ ਫਸਲਾਂ ਸੀ, ਇਹ ਸਾਡੀ ਵਿਰਾਸਤੀ ਫਸਲ ਆ ਬਾਜਰਾ, ਜਵਾਰ, ਮੱਕੀ, ਛੋਲੇ, ਮੂੰਗੀ। ਲੋਕਾਂ ਕੋਲ ਵੱਧ ਵੀ ਜ਼ਮੀਨ ਆ। ਤਾਂ ਮੈਂ ਉਹਨੂੰ ਇੱਕ ਅਪੀਲ, ਇੱਕ ਇਹ ਬੇਨਤੀ, ਸਾਰੇ ਲੋਕ ਥੋੜ੍ਹਾ ਥੋੜ੍ਹਾ ਥਾਂ, ਇੱਕ ਇੱਕ ਕਿਆਰਾ ਇੱਦਾਂ ਦੇ ਮੱਕੀ ਬਾਜਰਾ ਆਪਣੇ ਖੇਤਾਂ 'ਚ ਬੀਜਿਆ ਕਰੋ, ਤਾਂ ਕਿ ਸਾਡਾ ਜਿਹੜੀ ਕੁਦਰਤ ਆ, ਇਹੀ ਕੁਦਰਤ ਆ ਸਾਡਾ ਆਲਾ ਦੁਆਲਾ, ਇਹ ਇਹ- ਇਹ- ਇਹ ਜਿਹੜੇ ਪੱਤੇ ਨੇ, ਪੇੜ ਪੌਦੇ ਨੇ, ਬਨਸਪਤੀ ਆ, ਜੀਵ ਜੰਤੂ ਨੇ, ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਤੁਸੀਂ ਦੇਖਿਆ ਪੈਰਟ ਫਿਰਦੇ, ਚਿੜੀਆਂ ਬੋਲਦੀਆਂ ਨੇ ਮਿੱਠੇ ਮਿੱਠੇ ਬੋਲ, ਸਕੂਨ ਮਿਲਦਾ ਮਨ ਨੂੰ। ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਖੇਤਾਂ 'ਚ, ਪਿੰਡਾਂ 'ਚ, ਘਰਾਂ ਦੇ ਨੇੜੇ ਇੱਦਾਂ ਸਾਡੇ ਪੰਛੀ ਰਹਿਣ, ਪੰਛੀ ਆਉਣ, ਤਾਂ ਥੋੜ੍ਹੀਆਂ ਥੋੜ੍ਹੀਆਂ ਥਾਵਾਂ ਇੱਦਾਂ ਦੀਆਂ ਤੁਸੀਂ ਵਿਰਾਸਤੀ ਫਸਲਾਂ ਵੀ ਸਾਨੂੰ ਬੀਜਣੀਆਂ ਚਾਹੀਦੀਆਂ।